Waheguru ji ਕਾ ਖਾਲਸਾ, waheguruji ਕੀ ਫਤਿਹ। ਸੰਗਤ ਜੀ, ਜਦੋਂ ਆਪਾਂ chamkaursahib ਦਰਸ਼ਨ ਕਰਨ ਆਉਂਦੇ ਆ ਤਾਂ ਇਹ ਇੱਕ ਮਿਊਜ਼ੀਅਮ ਨਵਾਂ ਬਣਿਆ ਹੋਇਆ ਵਾ ਜਿਸ ਦਾ ਨਾਮ ਆ ਦਾਸਤਾਨ ਸ਼ਹਾਦਤ। ਸੋ ਬਹੁਤ ਘੈਂਟ ਆ, ਅੰਦਰੋਂ ਬਹੁਤ ਘੈਂਟ ਚੀਜ਼ਾਂ ਦੇਖਣ ਵਾਲੀਆਂ ਵਾ। ਸਾਰਾ ਸ਼ਹੀਦਾਂ ਸਿੰਘਾਂ ਦਾ ਵੇਰਵਾ ਇਹਦੇ 'ਚ ਅੰਦਰ ਦਿਖਾਉਂਦੇ ਆ। ਅੰਦਰ ਤੁਸੀਂ ਐਂਟਰੀ ਕਰਦੇ ਆ ਤਾਂ ਸੋਮਵਾਰ ਨੂੰ ਇਹ ਬੰਦ ਹੁੰਦਾ ਵਾ ਤੇ 10 ਵਜੇ ਤੋਂ ਲੈ ਕੇ 4:30 ਤੱਕ ਅੰਦਰ ਐਂਟਰੀ ਹੋ ਸਕਦੀ ਆ। ਟਿਕਟ ਕੋਈ ਵੀ ਨਹੀਂ ਗੀ। ਸੋ ਜਿਹੜੀ ਵੀ ਸਿੰਘ, ਜਿਹੜੀ ਵੀ ਸੰਗਤ ਇੱਥੇ ਦਰਸ਼ਨ ਕਰਨ ਆਉਂਦੀ chamkaursahib ਤੇ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰਿਓ ਤਾਂ ਜੋ ਤੁਹਾਨੂੰ ਇੱਥੇ ਹੋਰ ਇਤਿਹਾਸ ਬਾਰੇ ਜਾਣਕਾਰੀ ਮਿਲ ਸਕੇ। ਦਾਸਤਾਨ ਸ਼ਹਾਦਤ ਇਸ ਦਾ ਨਾਮ ਆ ਤੇ ਦਰਬਾਰ ਸਾਹਿਬ ਤੋਂ 700 ਮੀਟਰ ਅੱਗੇ ਇਹ ਬਣਿਆ ਹੋਇਆ ਵਾ ਜੀ, ਰੋਡ ਦੇ ਉੱਪਰ ਬਣਿਆ ਜੀ। ਤੇ ਸਭ ਨੇ ਦਰਸ਼ਨ ਦਿਦਾਰੇ ਜ਼ਰੂਰ ਕਰਨੇ। ਸੰਗਤ ਜੀ, ਅਸੀਂ ਦਰਸ਼ਨ ਦਿਦਾਰੇ ਕਰਨ ਜਾ ਰਹੇ ਸੀ ਮਹਾਰਾਜ ਜੀ ਤੇ ਰਸਤੇ ਵਿੱਚ ਅੰਕਲ ਆਂਟੀ ਜੀ ਮਿਲੇ ਆ ਜੀ ਤੇ ਇਹ ਪੈਦਲ ਯਾਤਰਾ ਕਰਦੇ ਪਏ ਸੀ। ਸੋ ਇਹਨਾਂ ਨੂੰ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਕਿ ਅੰਕਲ ਜੀ, ਅਸੀਂ ਸਾਡਾ ਤਾਂ YouTube channel ਆ ਤੇ ਕਹਿੰਦੇ ਤੁਹਾਡੇ ਵਿਊ ਲੈਣੇ ਆ ਤੇ ਆਪਾਂ ਇਹਨਾਂ ਦੀ ਸੁਣਦੇ ਆ ਕਿ ਕਿੰਨੇ ਟਾਈਮ ਤੋਂ ਇਹ ਯਾਤਰਾ ਕਰਦੇ ਪਏ ਆ ਤੇ ਕੀ ਕੁਝ ਮਹਾਰਾਜ ਇਹਨਾਂ ਨੇ ਹੁਣ ਤੱਕ ਦੇ ਦਿੱਤਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਅੰਕਲ, ਤੁਹਾਡਾ ਨਾਮ ਕੀ ਹੈ ਜੀ?
ਪ੍ਰਗਟ ਸਿੰਘ।
ਪ੍ਰਗਟ ਸਿੰਘ। ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਮੇਰਾ ਜੋਣੇ ਵਾਲਾ।
ਜੋਣੇ ਵਾਲਾ। ਆਂਟੀ, ਤੁਹਾਡਾ ਨਾਮ ਕੀ ਹੈ ਜੀ? ਪਰਮਜੀਤ ਕੌਰ ਜੀ। ਠੀਕ ਹੈ ਜੀ। ਤੇ ਕਿੰਨੇ ਟਾਈਮ ਤੋਂ ਤੁਸੀਂ ਯਾਤਰਾ ਕਰਦੇ ਪਏ ਹੋ ਜੀ?
ਤਕਰੀਬਨ ਜੀ ਮੈਂ 10 2010।
10 ਸਾਲ ਹੋ ਗਏ ਤੁਹਾਨੂੰ। ਹਰ ਸਾਲ ਤੁਸੀਂ ਇੱਥੇ ਤੁਰ ਕੇ ਆਉਂਦੇ ਹੋ?
ਹਰ ਸਾਲ ਆਉਂਦਾ, ਪਹਿਲਾਂ ਦੋਨਾਂ ਨੂੰ ਪੰਜਾਬ ਕਰਦਾ, ਐਤਕੀ ਫੇਰ ਆ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਦੋਨੇ ਤੁਸੀਂ ਨਾਲ ਇਕੱਠੇ ਆਉਂਦੇ ਫਿਰ ਆਂਟੀ ਨਾਲ?
ਇਹ ਇੱਕ ਦੂਜੀ ਵਾਰ ਆ ਰਹੀ ਹੈ, ਮੈਂ ਪੱਕੇ ਆਉਣਾ।
ਮੈਂ ਦੋ ਹੀ ਵਾਰ ਆਈ ਹਾਂ।
ਤੁਸੀਂ ਪੱਕੇ ਆਉਂਦੇ ਹੋ। ਠੀਕ ਹੈ ਜੀ। ਤੇ ਮਹਾਰਾਜ ਬੜੀ ਕਿਰਪਾ ਹੁੰਦਾ ਫਿਰ ਹਨਾ, ਕੋਈ ਰਸਤੇ 'ਚ ਕੋਈ ਤੰਗੀ ਪਰੇਸ਼ਾਨੀ ਤਾਂ ਨਹੀਂ ਆਉਂਦੀ ਜੀ?
ਪੂਰੀ ਕਿਰਪਾ ਹੈ, ਕੋਈ ਤੰਗੀ ਨਹੀਂ।
ਠੀਕ ਹੈ ਜੀ। ਤੇ ਉਮਰ ਤੁਹਾਡੀ ਕਿੰਨੀ ਹੋ ਚੁੱਕੀ ਹੈ ਜੀ?
ਉਮਰ ਤਕਰੀਬਨ ਮੇਰੀ 66 67 ਸਾਲ ਆ।
66 ਸਾਲ। ਇੰਨੀ ਹਾਂਜੀ ਹਾਂਜੀ।
64 ਦਾ ਜਨਮ, 66 67 ਬਣਦੀ ਹੈ।
ਤੇ ਇੰਨੀ ਉਮਰ ਦੇ ਵਿੱਚ ਹੀ ਤੁਰ ਕੇ ਆਉਣਾ।
ਹਣੇ ਨਹੀਂ, 66 67, 56 57।
ਠੀਕ ਹੈ ਜੀ। ਤੇ ਇੰਨੀ ਉਮਰ ਦੇ ਵਿੱਚ ਤੁਰ ਕੇ ਆਉਣਾ ਵੀ ਬਹੁਤ ਵੱਡੀ ਤੁਹਾਡੇ ਲਈ ਮਹਾਰਾਜ ਕਿਰਪਾ ਹੀ ਹੈ ਤਾਂ ਜੀ। ਤੇ ਤੁਹਾਨੂੰ ਆਂਟੀ ਕੋਈ ਦਿੱਕਤ ਹੀ ਨਹੀਂ ਰਸਤੇ 'ਚ ਆਈ?
ਨਾ ਪੁੱਤ, ਮੈਂ ਤਾਂ ਕੋਈ ਨਹੀਂ ਕਿਰਪਾ।
ਮਹਾਰਾਜ ਦੀ ਕਿਰਪਾ ਪੂਰੀ। ਚਲੋ ਜੀ। ਤੇ ਬੱਚੇ ਤੁਹਾਡੇ ਜੀ ਸਾਰੇ?
ਬੱਚਾ ਬੇਟਾ ਬਾਹਰ ਅਮਰੀਕਾ ਸੈੱਟ ਆ, ਬੇਟੀ ਇੱਕ ਨਿਊ ਚੰਡੀਗੜ੍ਹ 'ਚ ਵਿਆਹੀ ਹੈ, ਮੈਸ ਕਰਦੀ ਹੈ, ਇੱਕ india 'ਚ ਵਿਆਹੀ ਹੈ,
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਜੀ ਮਹਾਰਾਜ ਦੀ ਪੂਰੀ ਕਿਰਪਾ ਹੈ।
ਹਾਂਜੀ, ਪੂਰੀ ਕਿਰਪਾ ਕਰਦੇ।
ਠੀਕ ਹੈ ਜੀ।
ਸਾਰਾ ਕੁਝ ਘਰੇ, ਗੱਡੀਆਂ, ਮੋਟਰਸਾਈਕਲ, ਸਾਰਾ ਕੁਝ, ਪਰ ਯਾਤਰਾ ਪੈਦਲ ਕਰਨਾ ਜਿਹੜਾ ਇਹਦੇ ਦੋ ਮਕਸਦ ਹੋ ਜਾਂਦੇ ਨੇ।
ਹਾਂਜੀ ਹਾਂਜੀ
ਇੱਕ ਤਾਂ ਯਾਤਰਾ ਪੈਦਲ ਹੋਣ ਦੇ ਨਾਲ ਸਰੀਰ ਨੂੰ ਬਹੁਤ ਫਾਇਦਾ।
ਹਾਂਜੀ ਹਾਂਜੀ।
ਜਦ ਹੁਣ ਘਰੇ ਜਾਣਾ, ਇਹ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ 7 ਤੋਂ 8 ਕਿਲੋ ਭਾਰ ਘਟ ਜਾਂਦਾ।
ਹਾਂਜੀ,
ਚਲੋ ਜਿਹੜਾ ਸਿਆਲ ਦਾ ਵਾਧਾ ਘਾਟਾ ਖਾਧਾ ਸਭ ਨਿਕਲ ਕੇ ਸਰੀਰ ਨੇ ਨੋਰਮਲ ਹੋ ਜਾਣਾ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ,
ਏਦਾਂ ਹੀ ਹੈ ਜੀ, ਅਸੀਂ ਵੀ ਸਾਈਕਲ ਦੀ ਯਾਤਰਾ ਕਰਦੇ ਪਏ ਹਾਂ। ਸੋ ਅਸੀਂ ਸਾਈਕਲ ਤੇ ਚਲਾਇਆ ਨਹੀਂ ਸੀਗਾ ਬੜਾ ਟਾਈਮ ਤੇ ਉਹ ਛੱਡੇ ਸੀ ਸਾਈਕਲ ਚਲਾਉਣੇ, ਗੱਡੀਆਂ ਮੋਟਰਸਾਈਕਲ ਤੇ ਆ ਗਏ ਸੀਗੇ। ਬਟ ਹੁਣ waheguruji ਨੇ ਕਿਰਪਾ ਕੀਤੀ, ਸਾਈਕਲ ਯਾਤਰਾ ਸ਼ੁਰੂ ਕੀਤੀ ਆ ਤੇ ਤੁਹਾਨੂੰ ਵੇਖ ਕੇ ਸਾਡੇ 'ਚ ਹੋਰ ਐਨਰਜੀ ਆ ਗਈ ਆ ਕਿ ਤੁਸੀਂ ਤਾਂ ਐਡੀ ਉਮਰ 'ਚ ਤੁਰ ਕੇ ਜਾ ਰਹੇ ਆ, ਪੈਦਲ ਯਾਤਰਾ ਕਰਦੇ ਪਏ ਆ। ਮਹਾਰਾਜ ਚੜ੍ਹਦੀ ਕਲਾ ਬਖਸ਼ੇ ਜੀ ਤੁਹਾਨੂੰ ਜੀ। ਠੀਕ ਆ ਜੀ, ਤੁਹਾਨੂੰ ਜ਼ਰੂਰ ਅਸੀਂ ਇਹ ਵੀਡੀਓ ਸ਼ੇਅਰ ਕਰਾਂਗੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫੌਜ ਤੇ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜ਼ਰੂਰ ਤੁਹਾਨੂੰ ਫੋਨ ਤੇ ਬਾਹਰ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਭੱਠਾ ਸਾਹਿਬ। ਤੁਹਾਨੂੰ ਦਰਸ਼ਨ ਦਿਦਾਰੇ ਕਰਾਉਂਦੇ ਹਾਂ ਗੁਰਦੁਆਰਾ ਭੱਠਾ ਸਾਹਿਬ ਜੀ ਦੇ।
ਉਹ ਆ ਜਾ ਚੱਲੀਏ, ਓ ਆ ਜਾਓ, ਮੱਥਾ ਟੇਕ ਜਾਈਏ, ਉਹ ਲੈ ਕੇ ਹੀ ਜਾਵਾਂਗੇ।
ਖਾਲਸਾ waheguruji ਕੀ ਫਤਿਹ ਜੀ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਭੱਠਾ ਸਾਹਿਬ, ਜੋ ਰੂਪਨਗਰ ਦੇ ਵਿੱਚ chamkaursahib ਤੋਂ 15 ਕਿਲੋਮੀਟਰ ਤੇ ਆ। ਤੇ ਹੁਣ ਆਪਾਂ ਇੱਥੇ ਦਰਬਾਰ 'ਚ ਆ ਕੇ ਮੱਥਾ ਟੇਕ ਕੇ ਤੇ ਪ੍ਰਸ਼ਾਦਾ ਛਕ ਕੇ ਤੇ ਅੱਗੇ ਨੂੰ ਆਪਾਂ ਚਾਲੇ ਪਾਵਾਂਗੇ ਸਾਹਿਬ ਨੂੰ। ਜਦੋਂ ਆਪਾਂ ਅੰਦਰ ਨੂੰ ਜਾਂਦੇ ਦਰਬਾਰ ਤੇ ਕਰੋ ਦਰਸ਼ਨ ਭੱਠਾ ਸਾਹਿਬ ਦੇ। ਆਏ ਦਰਬਾਰ ਸਾਹਿਬ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ। ਕਰੋ ਦਰਸ਼ਨ ਜੀ। ਦਸ਼ਮੇਸ਼ ਪਿਤਾ ਜੀ ਦੇ ਜਿਹੜੇ ਨੀਲਾ ਘੋੜਾ ਸੀ, ਉਹਨਾਂ ਦੇ ਪੌੜਾਂ ਦੇ ਨਿਸ਼ਾਨ ਆ ਇੱਥੇ, ਉਹ ਤੁਹਾਨੂੰ ਦਰਸ਼ਨ ਕਰਾਉਂਦੇ ਆ। ਦੇਖੋ, ਕਰੋ ਦਰਸ਼ਨ ਜੀ ਪੌੜਾਂ ਦੇ।
ਹਮਾਰੇ ਅਗੰਮ ਅਪਾਰਾ, ਤਵ ਧਿਆਵ ਤਵ ਧਿਆਵ ਤੁਧ ਜੀ, ਕਰ ਕਿਰਪੇ ਸਿਰਜਣਹਾਰਾ।
ਸ੍ਰੀ ਗੁਰੂ ਦਰਬਾਰ ਭੱਠਾ ਸਾਹਿਬ ਕੋਟਲਾ ਨਿਹੰਗ ਕਾ। ਇੱਧਰ ਨਿਸ਼ਾਨ ਸਾਹਿਬ ਦੇਖ ਸਕਦੇ ਹੋ।
ਵਾਹ
ਤੇ ਆਓ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਉਂਦੇ ਹਾਂ, ਅੰਦਰੋਂ ਦਰਸ਼ਨ।
ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਦਰ ਸਰਬ ਨਿਰੰਤਰ ਜੀ। ਹਰਿ ਏਕੋ ਪੁਰਖ ਸਮਾਨਾ, ਇਕ ਦਾਤੇ ਇਕ ਭਿਖਾਰੀ ਜੀ।